ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਕਿਸੇ ਨੂੰ ਸਮਝਾਉਣ ਲਈ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ। ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਦੂਸਰੇ ਲਈ ਸ਼ੈਤਾਨ ਹੋ ਸਕਦਾ ਹੈ। ਅੱਜ ਕਾਫੀ ਤੇਜ਼ ਹਵਾ ਚੱਲ ਰਹੀ ਸੀ। ਉੜਦੀ ਰੇਤ ਦੀ ਛਣ-ਛਣ ਕਰਦੀ ਹੋਈ ਆਵਾਜ਼ ਕੇਸਰ ਨੇ ਪਹਿਲਾਂ ਕਦੇ ਨਹੀਂ ਸੀ ਸੁਣੀ। ਰਸਤੇ ਦੇ ਦੋਨੇ ਪਾਸੇ ਝਾੜੀਆਂ ਸਨ ਤੇ ਬੇਰਾਂ ਨਾਲ ਲੱਦੇ ਮਲ੍ਹੇ। ਅਚਾਨਕ ਇੱਕ ਲੰਮਾ ਸੱਪ ਝਾੜੀਆਂ ਚੋਂ ਨਿਕਲ ਕੇ ਕੇਸਰ ਸਾਹਮਣੇ ਆ ਗਿਆ। ਕੇਸਰ ਅਤੇ ਫ਼ਕੀਰ ਦੋਨੇ ਰੁਕ ਗਏ। ਕੇਸਰ ਨੇ ਫ਼ਕੀਰ ਦੇ ਡੰਡੇ ਵੱਲ ਹੱਥ ਵਧਾਇਆ। ਫ਼ਕੀਰ ਨੇ ਕੇਸਰ ਨੂੰ ਰੋਕ ਦਿੱਤਾ। ਸੱਪ ਹੌਲੀ-ਹੌਲੀ ਦੂਜੇ ਪਾਸੇ ਝਾੜੀਆਂ ਵੱਲ ਚਲਾ ਗਿਆ। ਕੇਸਰ ਥੋੜ੍ਹਾ ਡਰ ਗਿਆ। ਕੇਸਰ ਨੇ ਫ਼ਕੀਰ ਨੂੰ ਕਿਹਾ, "ਅਸੀਂ ਸੱਪ ਨੂੰ ਮਾਰਿਆ ਕਿਉਂ ਨਹੀਂ? ਇਹ ਕਿਸੇ ਰਾਹੀ ਨੂੰ ਡੰਗੇਗਾ।" "ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ। ਜੇ ਉਸ ਨੂੰ ਖ਼ਤਰਾ ਨਾ ਹੋਵੇ ਤਾਂ ਉਹ ਡੰਗਦਾ ਵੀ ਨਹੀਂ," ਫ਼ਕੀਰ ਨੇ ਕੇਸਰ ਨੂੰ ਕਿਹਾ। ਇਸੇ ਤਰ੍ਹਾਂ ਸਾਨੂੰ ਕਿਸੇ ਬਾਰੇ ਸੁਣੀ-ਸੁਣਾਈ ਕੋਈ ਪੱਕੀ ਧਾਰਨਾ ਨਹੀਂ ਬਣਾਉਣੀ ਚਾਹੀਦੀ ਤੇ ਨਾ ਹੀ ਐਵੇਂ ਅੰਦਾਜ਼ੇ ਲਗਾਉਣੇ ਚਾਹੀਦੇ ਹਨ। ਫ਼ਕੀਰ ਦੀਆਂ ਰਮਜ਼ ਦੀਆਂ ਪਰਤਾਂ ਹੌਲੀ-ਹੌਲੀ ਹੁਣ ਖੁੱਲ੍ਹਣ ਲੱਗੀਆਂ ਸਨ। "ਸਾਈਂ ਜੀ, ਤੁਹਾਡੇ ਨਾਲ ਰਹਿੰਦਿਆਂ ਮੈਨੂੰ ਬਹੁਤ ਸਮਾਂ ਹੋ ਗਿਆ, ਪਰ ਮੈਂ ਕਦੇ ਵੀ ਤੁਹਾਨੂੰ ਕਿਸੇ ਦੀਆਂ ਗਲਤੀਆਂ ਕੱਢਦੇ ਨਹੀਂ ਸੁਣਿਆ।" ਕੇਸਰ ਫ਼ਕੀਰ ਦੀ ਸ਼ਖ਼ਸੀਅਤ ਤੋਂ ਰੋਜ਼ ਹੀ ਰੋਜ਼ ਪ੍ਰਭਾਵਿਤ ਹੋ ਰਿਹਾ ਸੀ। ਫ਼ਕੀਰ ਨੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕੇਸਰ ਨੂੰ ਕਿਹਾ, "ਪੁੱਤਰ, ਕਿਸੇ ਨੂੰ ਸਮਝਾਉਣ ਲਈ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ ਤੇ ਕਿਸੇ ਨੂੰ ਸਮਝਣ ਲਈ ਪਹਿਲਾਂ ਆਪਣੀ ਸੋਚ ਤੇ ਪੁਰਾਣੇ ਤਜਰਬਿਆਂ ਦੀ ਧੂੜ ਨੂੰ ਸਾਫ਼ ਕਰਨਾ ਪੈਂਦਾ ਹੈ।" ਥੋੜ੍ਹੀ ਦੇਰ ਬਾਅਦ ਫ਼ਕੀਰ ਫਿਰ ਬੋਲਿਆ, "ਇੱਕ ਰਵਾਇਤੀ ਕਾਇਦਾ ਜਾਂ ਫੈਸਲਾ ਕਿਸੇ ਲਈ ਸਹੀ ਹੋ ਸਕਦਾ ਹੈ ਤੇ ਕਿਸੇ ਲਈ ਗਲਤ। ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਕਿਸੇ ਲਈ ਸ਼ੈਤਾਨ ਹੋ ਸਕਦਾ ਹੈ।" ਫ਼ਕੀਰ ਨੇ ਗੱਲ ਜਾਰੀ ਰੱਖਦੇ ਹੋਏ ਇੱਕ ਕਥਾ ਸੁਣਾਉਣੀ ਸ਼ੁਰੂ ਕੀਤੀ। "ਮੈਨੂੰ ਦੋ ਬੋਧੀ ਭਿਕਸ਼ੂਆਂ ਦੀ ਕਥਾ ਯਾਦ ਆ ਰਹੀ ਹੈ, ਜੋ ਇੱਕ ਬਜ਼ੁਰਗ ਹੈ ਤੇ ਇੱਕ ਜਵਾਨ। ਦੋਨੋਂ ਦਿਨ ਢਲਦੇ ਆਪਣੇ ਮੱਠ ਨੂੰ ਵਾਪਿਸ ਆ ਰਹੇ ਸਨ। ਰਸਤੇ ਵਿੱਚ ਇੱਕ ਨਦੀ ਪੈਂਦੀ ਸੀ। ਨਦੀ ਦੇ ਕਿਨਾਰੇ ਇੱਕ ਜਵਾਨ ਔਰਤ ਨੇ ਭਿਕਸ਼ੂ ਨੂੰ ਨਦੀ ਪਾਰ ਕਰਨ ਲਈ ਮਦਦ ਮੰਗੀ। ਬਜ਼ੁਰਗ ਭਿਕਸ਼ੂ ਬਿਨਾਂ ਉਸ ਔਰਤ ਦੀ ਗੱਲ ਸੁਣੇ ਨਦੀ ਪਾਰ ਕਰ ਗਿਆ। ਜਵਾਨ ਭਿਕਸ਼ੂ ਨੂੰ ਉਸ ਉੱਪਰ ਤਰਸ ਆ ਗਿਆ। ਉਸ ਨੇ ਉਸ ਔਰਤ ਨੂੰ ਆਪਣੀ ਪਿੱਠ 'ਤੇ ਬੈਠਣ ਲਈ ਕਿਹਾ ਤੇ ਨਦੀ ਪਾਰ ਕਰਵਾ ਦਿੱਤੀ। ਦੋਨੋਂ ਭਿਕਸ਼ੂ ਫਿਰ ਮੱਠ ਵੱਲ ਤੁਰੇ ਜਾ ਰਹੇ ਸਨ, ਪਰ ਬਜ਼ੁਰਗ ਭਿਕਸ਼ੂ ਕੁਝ ਬੋਲ ਰਿਹਾ ਨਹੀਂ ਸੀ। ਉਸ ਨੂੰ ਜਵਾਨ ਭਿਕਸ਼ੂ ਉੱਤੇ ਕਾਫੀ ਗੁੱਸਾ ਸੀ। ਮੱਠ ਵਿੱਚ ਪਹੁੰਚ ਕੇ ਜਦ ਦੋਨੇ ਆਪਣੀ ਕੁਟੀਆ ਵੱਲ ਜਾ ਰਹੇ ਸਨ ਤਾਂ ਬਜ਼ੁਰਗ ਭਿਕਸ਼ੂ ਨੇ ਜਵਾਨ ਭਿਕਸ਼ੂ ਨੂੰ ਕਿਹਾ, "ਤੂੰ ਅੱਜ ਆਪਣੀ ਮਰਿਆਦਾ ਭੰਗ ਕੀਤੀ ਹੈ। ਅਸੀਂ ਭਿਕਸ਼ੂ ਕਿਸੇ ਔਰਤ ਨੂੰ ਛੂਹ ਨਹੀਂ ਸਕਦੇ। ਸਾਨੂੰ ਇਸ ਦੀ ਇਜਾਜ਼ਤ ਨਹੀਂ ਹੈ।" ਜਵਾਨ ਭਿਕਸ਼ੂ ਨੇ ਬਜ਼ੁਰਗ ਭਿਕਸ਼ੂ ਨੂੰ ਕਿਹਾ, "ਹੇ ਮਾਨਯਵਰ, ਮੈਂ ਤਾਂ ਉਸ ਔਰਤ ਨੂੰ ਨਦੀ ਉੱਤੇ ਉਤਾਰ ਆਇਆ ਸੀ। ਮੈਨੂੰ ਲੱਗਦਾ ਹੈ ਤੁਸੀਂ ਅਜੇ ਵੀ ਉਸ ਨੂੰ ਆਪਣੇ ਮੋਢਿਆਂ ਉੱਤੇ ਚੱਕੀ ਫਿਰਦੇ ਹੋ।"
ਕੇਸਰ ਅਤੇ ਫਕੀਰ ਤੁਰਦੇ ਜਾ ਰਹੇ ਸਨ। ਕਾਫੀ ਸਮਾਂ ਤੁਰਨ ਤੋਂ ਬਾਅਦ ਸ਼ਾਮ ਹੋ ਗਈ ਸੀ। ਚੰਨ ਵੀ ਪੂਰੇ ਜੋਬਨ ਤੇ ਸੀ। ਆਕਾਸ਼ ਵਿੱਚ ਤਾਰਾ ਕੋਈ-ਕੋਈ ਦਿਖ ਰਿਹਾ ਸੀ। ਕੇਸਰ ਨੇ ਕਿਹਾ, ਜੇਕਰ ਤਾਰੇ ਵੀ ਨਾ ਦਿਸਣ ਤਾਂ ਹੁੰਦੇ ਤਾਂ ਅੰਬਰ ਵਿੱਚ ਹੀ ਹਨ। ਇਸੇ ਤਰ੍ਹਾਂ ਜੋ ਸਾਡੇ ਦਿਲ ਦੇ ਕਰੀਬ ਹੁੰਦੇ ਹਨ, ਪਰ ਸਾਡੀਆਂ ਅੱਖਾਂ ਨੂੰ ਨਾ ਵੀ ਨਾ ਦਿਸਣ, ਪਰ ਰਹਿੰਦੇ ਤਾਂ ਸਾਡੇ ਦਿਲ ਵਿੱਚ ਹੀ ਹਨ। ਤਾਰਿਆਂ ਨੂੰ ਦੇਖਦਿਆਂ ਇੱਕ ਜੁਗਨੂ ਨੇ ਕਿਹਾ, ਵਾਹ ਕਿੰਨੇ ਜੁਗਨੂ! ਹਨੇਰਾ ਚੁੱਪ ਰਿਹਾ। ਧੰਨਵਾਦ।